ਫਾਲਤੂ ਦਾ ਖਰਚਾ ਨਗਰ ਕੀਰਤਨ, ਫਾਲਤੂ ਦਾ ਖਰਚਾ ਪ੍ਰਭਾਤ ਫੇਰੀਆਂ, ਜਿਹੜਾ ਇਹ ਕੁਛ ਚੱਲ ਰਿਹਾ, ਇਹਦਾ ਵੀ ਵਿਰੋਧ ਕਰਦੇ। ਇਹ ਤਾਂ ਗੁਰਦੁਆਰਿਆਂ 'ਚ ਹੋ ਰਹੀਆਂ। ਕਿਉਂ ਵਿਰੋਧ ਕਰਦੇ ਇਹਨਾਂ ਦਾ? ਕਿਉਂਕਿ ਇਹ ਸਿੱਖੀ ਸਿਧਾਂਤ ਨਹੀਂ ਆ ਭਾਈ। ਜਿੰਨਾ ਮਿਲੀਅਨਸ ਆਫ ਡਾਲਰ ਬਾਹਰਲੀਆਂ ਕੰਟਰੀਆਂ 'ਚ ਰੱਜਿਆਂ ਨੂੰ ਰਜਾਇਆ ਜਾਂਦਾ, ਭੁੱਖਿਆਂ ਨੂੰ ਨਹੀਂ, ਰੱਜਿਆਂ ਨੂੰ ਰਜਾਇਆ ਜਾਂਦਾ ਨਾ। ਮੇਰਾ ਖਿਆਲ ਹੈ ਜੀ ਇੱਕ ਸਾਲ ਦਾ ਬਾਹਰਲੀਆਂ ਕੰਟਰੀਆਂ ਦਾ ਬਜਟ ਲੈ ਲਈਏ, ਘੱਟ ਤੋਂ ਘੱਟ ਪੰਜਾਬ ਦੇ 10 ਪਿੰਡ ਇਦਾਂ ਦੇ ਹੋ ਜਾਣਗੇ, ਲੋਕੀ ਕਹਿਣਗੇ ਅਸੀਂ ਸਿੱਖੀ ਵੱਲ ਨੂੰ ਜਾਣਾ। ਸਾਲ 'ਚ ਆਪਾਂ ਇੱਕ ਹਸਪਤਾਲ ਖੋਲ੍ਹ ਸਕਦੇ ਹਾਂ, ਹਰ ਸਾਲ ਇੱਕ ਹਸਪੀਟਲ ਵਧੀਆ ਫੈਸਿਲਿਟੀ ਨਾਲ, ਫ੍ਰੀ ਸਰਵਿਸ ਹੋਊ, ਜਿੱਥੇ ਹਰ ਬੰਦੇ ਦਾ ਇਲਾਜ ਫ੍ਰੀ ਹੋਊਗਾ। ਜਿੰਨਾ ਪੈਸਾ ਮਿਲੀਅਨਸ ਆਫ ਡਾਲਰ ਰੱਜਿਆਂ ਨੂੰ ਰਜਾਉਣ ਤੇ ਲੱਗ ਰਿਹਾ ਆ। ਅੱਜ ਸਾਡੇ ਵੀ ਹੁਣ ਤੇ ਨਗਰ ਕੀਰਤਨ ਗੁਰਦੁਆਰੇ ਕੀ ਆ, ਰੱਜਿਆਂ ਨੂੰ ਰਜਾਉਣਾ। ਰੱਜਿਆਂ ਨੇ ਘਰੋਂ ਜਾਣਾ ਆ, ਮਤਲਬ ਜਿਹਨਾਂ ਨੂੰ ਕਮੀ ਨਹੀਂ ਆ, ਜਿਹਨਾਂ ਕੋਲ ਇੱਦਾਂ ਨਹੀਂ ਵੀ $9 ਦੇ ਛੋਲੇ ਭਟੂਰੇ ਨਹੀਂ ਖਾ ਸਕਦੇ ਜਾਂ ਉਹ $5 ਦਾ ਬਰਗਰ $10 ਦਾ ਨਹੀਂ ਖਾ ਸਕਦੇ, ਪਰ ਜਾਣਾ ਉਹਨਾਂ ਨੇ, ਕਿ ਰਸ ਨਹੀਂ ਪੀ ਸਕਦੇ ਜਾ ਕੇ ਕਿਤੇ, ਪੀਣੀ ਆ ਖਾਣੀ ਆ, ਹਰ ਇੱਕ ਨੇ ਜਾਣਾ ਆ। ਪਰ ਜੇ ਸਹੀ ਮਾਇਨਿਆਂ 'ਚ ਰੱਖੇ, ਅਸੀਂ ਰੱਜਿਆਂ ਨੂੰ ਰਜਾਉਣਾ, ਨਾ ਕਿ ਭੁੱਖਿਆਂ ਨੂੰ ਰਜਾਉਣਾ। ਤੇ ਇਹ ਜਿਹੇ ਸਾਡੀ ਇਨਵੈਸਟਮੈਂਟ ਹੈ ਸਿੱਖਾਂ ਦੀ, ਇੱਕ ਸੰਸਥਾ ਬਣੇ, ਇਹ ਸਾਰਾ ਪੈਸਾ ਇਕੱਠਾ ਹੋਵੇ ਜਿਹੜਾ ਅੱਜ ਦੇ ਦਿਨ ਲੱਗਣਾ ਆ, ਜਿੰਨੇ ਨਗਰ ਕੀਰਤਨ ਹੋ ਰਹੇ ਆ ਲੱਗਣਾ ਆ, ਉਹ ਸਾਰਾ ਜਾ ਕੇ ਕਿਸੇ ਪਿੰਡ 'ਚ ਇੱਕ ਹਸਪੀਟਲ ਜਾਂ ਕੋਈ ਐਜੂਕੇਸ਼ਨ ਸੈਂਟਰ ਬਣ ਸਕਦਾ ਹੈ।